ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਵੀਹ ਹਜ਼ਾਰ ਆਪਣੇ ਫੋਲੋਅਰ ਪੂਰੇ ਹੋ ਗਏ। ਤੇ ਜਦੋਂ ਚਾਰ ਕੁ ਵਜੇ ਪਤਾ ਲੱਗਿਆ ਵੀ ਸੁਬਾਹ ਦੇਖੇ ਸੀ ਫੋਲੋਅਰ ਤਾਂ ਉੱਨੀ ਨੌ ਸੌ ਸੀਗੇ, ਤਾਂ ਵੱਧਦੇ ਵੱਧਦੇ ਗਏ। ਸ਼ਾਮ ਜੇ ਨੂੰ ਚਾਰ ਕੁ ਵਜੇ ਦੇਖਿਆ ਤਾਂ ਆਪਣੇ ਦੋ ਤਿੰਨ ਫੋਲੋਅਰ ਘੱਟ ਸੀ। ਤਾਂ ਚਾਹਿਆ ਮਨ ਨੇ ਵੀ ਆਪਾਂ ਤੁਹਾਡੇ ਨਾਲ ਵੀ ਸਾਂਝੀ ਕਰੀਏ ਇਹ ਖੁਸ਼ੀ ਦੇ ਪਲ। ਤਾਂ ਹੌਲੀ ਹੌਲੀ ਇੱਕ ਵਧਿਆ, ਫਿਰ ਨੜਿਨਵੇਂ ਹੋ ਗਏ। ਤਾਂ ਜਦੋਂ ਪੂਰੇ ਹੋਏ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਸਭ ਨੂੰ, ਮਾਲਕ ਤਰੱਕੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਮਾਲਕ ਸੱਚੇ ਪਾਤਸ਼ਾਹ। ਤੇ ਜਿਹੜਾ ਆਪਣਾ ਵੀਹ ਹਜ਼ਾਰ ਫੋਲੋਅਰ ਹੋ ਗਿਆ, ਤੇ ਸਭ ਨੂੰ ਵਧਾਈਆਂ ਜੀ। ਤੇ ਅੱਗੇ ਤੋਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਪਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ, ਵਧੀਆ ਨੌਲੇਜ ਵਾਲੀਆਂ ਵੀਡੀਓ ਜੋ ਆਪਾਂ ਪਾਉਣੇ ਆਂਗੇ। ਤੇ ਬਾਕੀ ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ, ਪਤਾ ਲੱਗਦਾ ਰਹਿੰਦਾ ਹੈਗਾ ਵੀ ਵੀਡੀਓ ਚੰਗੀ ਹੈ ਜਾਂ ਮਾੜੀ ਹੈ, ਜਾਂ ਕੋਈ ਲਫ਼ਜ਼ ਗਲਤ ਬੋਲਿਆ ਜਾਂਦਾ ਕਈ ਵਾਰੀ। ਤੇ ਇੱਥੇ ਆਪਣਾ ਵੀਹ ਹਜ਼ਾਰ ਫੋਲੋਅਰ ਪੂਰਾ ਹੋ ਗਿਆ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।